ਬਰਨਾਲਾ ਜ਼ਿਲ੍ਹੇ ਨਾਲ ਸੰਬੰਧਿਤ ਨਵੇਂ ਚੁਣੇ ਗਏ ਪੰਚਾਂ ਤੇ ਸਰਪੰਚਾਂ ਦਾ ਸਹੁੰ ਚੁੱਕ ਸਮਾਗਮ ਬਰਨਾਲਾ ਦੇ ਬਾਬਾ ਕਾਲਾ ਮਹਿਰ ਸਟੇਡੀਅਮ ਵਿੱਚ ਹੋਇਆ, ਜਿੱਥੇ ਨਵੇਂ ਚੁਣੇ ਗਏ ਪੰਚਾਂ ਤੇ ਸਰਪੰਚਾਂ ਨੇ ਸੰਵਿਧਾਨ ਦੇ ਦਾਇਰੇ ਵਿੱਚ ਰਹਿ ਕੇ ਪਿੰਡਾਂ ਦੇ ਵਿਕਾਸ ਕਾਰਜ ਬਿਨਾਂ ਕਿਸੇ ਭੇਦਭਾਵ, ਪੱਖਪਾਤ ਕਰਵਾਉਣ ਦੀ ਸਹੁੰ ਚੁੱਕੀ। ਡਿਪਟੀ ਕਮਿਸ਼ਨਰ ਸ਼੍ਰੀਮਤੀ ਪੂਨਮਦੀਪ ਕੌਰ ਦੀ ਅਗਵਾਈ ਹੇਠ ਹੋਏ ਇਸ ਸਮਾਗਮ 'ਚ ਮੈਂਬਰ ਪਾਰਲੀਮੈਂਟ ਗੁਰਮੀਤ ਸਿੰਘ ਮੀਤ ਹੇਅਰ ਨੇ ਨਵੇਂ ਚੁਣੇ ਪੰਚਾਂ ਤੇ ਸਰਪੰਚਾਂ ਨੂੰ ਸੰਵਿਧਾਨ ਦੀ ਸਹੁੰ ਚੁਕਾਈ।
ਸਰਪੰਚ ਵਜੋਂ ਆਪਣੇ ਫਰਜ਼ਾਂ ਨੂੰ ਨਿਸ਼ਠਾਪੂਰਵਕ ਅਤੇ ਇਮਾਨਦਾਰੀ ਨਾਲ ਨਿਭਾਵਾਂਗਾ ਅਤੇ ਮੈਂ ਹਰ ਤਰ੍ਹਾਂ ਦੇ ਲੋਕਾਂ ਨਾਲ ਬਿਨਾਂ ਕਿਸੇ ਡਰ, ਪੱਖਪਾਤ, ਸੰਦੇਹ ਜਾਂ ਮਾੜੀ ਭਾਵਨਾ ਦੇ
ਬਿਨਾਂ ਕਿਸੇ ਡਰ, ਪੱਖਪਾਤ, ਸੰਦੇਹ ਜਾਂ ਮਾੜੀ ਭਾਵਨਾ ਦੇ
ਭਾਰਤ ਦੇ ਸੰਵਿਧਾਨ ਅਤੇ ਕਾਨੂੰਨ ਮੁਤਾਬਕ ਨਿਆਂ ਕਰਾਂਗਾ।
ਭਾਰਤ ਦੇ ਸੰਵਿਧਾਨ ਅਤੇ ਕਾਨੂੰਨ ਮੁਤਾਬਕ ਨਿਆਂ ਕਰਾਂਗਾ।
ਧੰਨਵਾਦ ਜੀ।
ਦੇਖੋ ਜੀ, ਬਰਨਾਲੇ ਜ਼ਿਲ੍ਹੇ ਦੀਆਂ 175 ਪੰਚਾਇਤਾਂ ਨੂੰ ਅੱਜ ਸਹੁੰ ਜਿਹੜੀ ਆ ਚੁਕਾਈ ਗਈ ਹੈ। ਸੋ ਮੈਂ ਸਾਰਿਆਂ ਨੂੰ ਜਿੱਥੇ ਬਹੁਤ ਵਧਾਈ ਜਿਹੜੀ ਹੈ ਉਹ ਸਟੇਜ ਤੋਂ ਦਿੱਤੀ ਹੈ ਸਹੁੰ ਚੁਕਾਉਣ ਤੋਂ ਬਾਅਦ, ਉੱਥੇ ਹੀ ਖਾਸ ਤੌਰ ਤੇ ਵਧਾਈ ਜਿਹੜੀਆਂ 18 ਪੰਚਾਇਤਾਂ ਜਿਨ੍ਹਾਂ 'ਚ ਸਰਬਸੰਮਤੀ ਹੋਈ। ਵੈਸੇ ਪੂਰੇ ਪੰਜਾਬ 'ਚ, ਕਿਉਂਕਿ ਮੁੱਖ ਮੰਤਰੀ ਸਾਹਿਬ ਨੇ ਦੁਬਾਰਾ ਦੁਬਾਰਾ ਬੇਨਤੀ ਕੀਤੀ ਸੀ 3037, ਤੇ ਸਾਡੇ ਇਲਾਕੇ 'ਚ 18 ਪੰਚਾਇਤਾਂ ਜਿਹੜੀ ਸਰਬਸੰਮਤੀ ਜਿਹੜੀ ਹੈ ਉਹ ਹੋਈ ਹੈ। ਉੱਥੇ ਤਾਂ ਹੀ ਹੋਈ ਹੈ ਜੇ ਆਪਸੀ ਜਿਹੜਾ ਭਾਈਚਾਰਾ ਉਹ ਬਣਿਆ ਹੋਇਆ, ਲੋਕਾਂ ਨੇ ਪਾਰਟੀ ਵਾਈਜ਼ ਤੋਂ ਉੱਪਰ ਉੱਠ ਕੇ ਇੱਕ ਬੰਦੇ ਦੀ ਜਿਹੜੀ ਚੋਣ ਹੈ ਉਹ ਕੀਤੀ ਹੈ। ਸੋ ਜਿੱਥੇ ਇਲੈਕਸ਼ਨ ਵੀ ਹੋਈ ਹੈ, ਮੈਂ ਤਾਂ ਸਾਰਿਆਂ ਨੂੰ, ਅਸੀਂ ਤਾਂ ਇਹੀ ਬੇਨਤੀ ਪੰਜਾਬ 'ਚ ਕਰ ਰਹੇ ਹਾਂ ਕਿ ਪਾਰਟੀ ਵਾਈਜ਼ ਤੋਂ ਉੱਪਰ ਉੱਠ ਕੇ ਆਪਾਂ ਸਾਂਝੇ ਕੰਮਾਂ ਲਈ ਜਿਹੜੇ ਸਾਰੇ ਜਿਹੜੇ ਕੰਮ ਨੇ ਉਹ ਕਰਨੇ ਆ, ਕਿਉਂਕਿ ਜਿਹੜੇ ਸਰਪੰਚ ਪਾਰਟੀ ਵਾਈਜ਼ ਤੋਂ ਉੱਪਰ ਉੱਠ ਕੇ ਪਿੰਡ ਦੇ ਵਿਕਾਸ ਲਈ, ਪਿੰਡ ਦੀ ਤਰੱਕੀ ਲਈ ਕੰਮ ਕਰਦੇ ਆ, ਤਾਂ ਉਹ 25-25 ਸਾਲ ਵੀ ਜਿਹੜੇ ਸਰਪੰਚ ਨੇ ਰਹਿੰਦੇ ਆ ਤੇ ਲੋਕ ਉਹਨਾਂ ਨੂੰ 30-30 ਸਾਲ ਬਾਅਦ ਵੀ ਯਾਦ ਕਰਦੇ ਆ ਕਿ ਫਲਾਣੇ ਸਰਪੰਚ ਨੇ ਬਿਨਾਂ ਕਿਸੇ ਧੜੇਬੰਦੀ ਤੋਂ, ਬਿਨਾਂ ਕਿਸੇ ਪਾਰਟੀ ਵਾਈਜ਼ ਤੋਂ ਜਿਹੜਾ ਕੰਮ ਹੈ ਉਹ ਕੀਤਾ ਸੀ। ਸਰਕਾਰ ਨੇ ਇਸੇ ਕਰਕੇ ਇਹ ਫੈਸਲਾ ਵੀ ਕੀਤਾ ਵੀ ਪਾਰਟੀ ਸਿੰਬਲ ਤੇ ਜਿਹੜੀ ਇਲੈਕਸ਼ਨ ਹੈ ਉਹ ਨਹੀਂ ਲੜੀ ਜਾਊਗੀ। ਬਕਾਇਦਾ ਜਿਹੜੀ ਇਹਦਾ ਕੈਬਨਿਟ ਦੇ ਵਿੱਚ, ਵਿਧਾਨ ਸਭਾ 'ਚ ਇਹਨੂੰ ਪਾਸ ਆ ਜਿਹੜਾ ਕਾਨੂੰਨ ਜਿਹੜਾ ਬਣਾਇਆ ਗਿਆ। ਸੋ ਹੁਣ ਵੀ ਅਸੀਂ ਇਹੀ ਬੇਨਤੀ ਕਰਦੇ ਹਾਂ ਕਿ ਸਾਰੇ ਜਿਹੜੇ ਮੀਡੀਆ ਦੇ ਰਾਹੀਂ ਵੀ ਜਿੰਨੇ ਸਰਪੰਚ, ਪੰਚਾਇਤ ਮੈਂਬਰ ਨੇ, ਪਾਰਟੀ ਵਾਈਜ਼ ਤੋਂ ਉੱਪਰ ਉੱਠ ਕੇ ਪਿੰਡਾਂ ਦੇ ਵਿਕਾਸ ਲਈ, ਪਿੰਡਾਂ ਦੀ ਤਰੱਕੀ ਲਈ ਜਿਹੜਾ ਕੰਮ ਹੈ ਉਹ ਕਰਨ। ਤੇ ਬਾਕੀ ਵੀ ਕਿਉਂਕਿ ਪਿਛਲੇ 2.5 ਸਾਲ 'ਚ ਵੀ ਅਸੀਂ ਕਦੇ ਕਿਸੇ ਨਾਲ ਪੱਖਪਾਤ ਨਹੀਂ ਕੀਤਾ। ਕੋਈ ਪੰਚਾਇਤ ਸੀ, ਕੋਈ ਸਰਪੰਚ ਸੀ, ਸਾਂਝੇ ਤੌਰ ਤੇ ਜਿਹੜੇ ਕੰਮ ਨੇ ਕੀਤੇ ਹੈ। ਕਰੋੜਾਂ ਰੁਪਈਆ ਜਿਹੜਾ ਪਿੰਡਾਂ 'ਚ, ਕਿਉਂਕਿ ਸਰਪੰਚਾਂ ਦੇ ਰਾਹੀਂ ਲੱਗਣਾ ਹੁੰਦਾ, ਪੰਚਾਇਤਾਂ ਦੇ ਰਾਹੀਂ ਲੱਗਣਾ ਹੁੰਦਾ, ਤੇ ਸਭ ਨੂੰ ਜਿਹੜੇ ਪੈਸੇ ਆ ਜਿਹੜੇ ਪਿਛਲੇ ਸਮੇਂ 'ਚ ਦਿੱਤੇ ਗਏ ਤੇ ਆਉਣ ਵਾਲੇ ਸਮੇਂ 'ਚ ਵੀ ਜਿਹੜੇ ਪਿੰਡ ਦੇ ਵਿਕਾਸ ਲਈ, ਡਿਵੈਲਪਮੈਂਟ ਲਈ ਸਰਕਾਰ ਵੱਲੋਂ ਜਿਹੜੇ ਫੰਡ ਨੇ ਜਿਹੜੇ ਆ ਉਹ ਦਿੱਤੇ ਜਾਣਗੇ। ਤੇ ਮੈਂ ਦੁਬਾਰਾ ਸਾਰਿਆਂ ਨੂੰ ਮੀਡੀਆ ਦੇ ਰਾਹੀਂ ਵੀ ਸਰਪੰਚਾਂ ਨੂੰ, ਪੰਚਾਇਤ ਮੈਂਬਰਾਂ ਨੂੰ
ਬਹੁਤ ਵਧਾਈ ਦਿੰਦਾ ਤੇ ਮੈਂ ਇਹੀ ਕਹਿਣਾ ਵੀ ਆਉਣ ਵਾਲੇ ਸਮੇਂ 'ਚ ਵੀ ਆਪਾਂ ਰਲ ਮਿਲ ਕੇ, ਕਿਉਂਕਿ ਮੁੱਢਲੀ ਜਿਹੜਾ ਡੈਮੋਕ੍ਰੇਸੀ ਦਾ ਹਿੱਸਾ ਹੈ ਉਹ ਪੰਚਾਇਤ ਹੈ, ਇੱਥੋਂ ਜਿਹੜੀ ਵਿਕਾਸ ਹੈ ਜਿਹੜਾ ਉਹ ਸ਼ੁਰੂ ਹੋਣਾ। ਸੋ ਰਲ ਮਿਲ ਕੇ ਸਾਰੇ ਆਪਾਂ ਜਿਹੜਾ ਵਿਕਾਸ ਹੈ ਆਪਣੇ ਇਲਾਕੇ ਦਾ ਜਿਹੜਾ ਉਹ ਕਰਵਾਵਾਂਗੇ ਤੇ ਸਾਰੇ ਰਲ ਮਿਲ ਕੇ ਆਉਣ ਵਾਲੇ ਸਮੇਂ ਤਰੱਕੀ ਜਿਹੜੀ ਉਹ ਕਰਵਾਵਾਂਗੇ।